ਮੈਂ ਨੰਬਰਦਾਰ ਸੰਤੋਖ ਸਿੰਘ ਬੈਨੀਪਾਲ ਅੱਜ ਆਪਣੇ ਮਾਧਿਅਮ ਦੇ ਜ਼ਰੀਏ ਸਰਕਾਰ ਤੇ ਸਮਾਜ ਦੇ ਹੋ ਰਹੇ ਨੁਕਸਾਨ ਬਾਰੇ ਸਰਕਾਰ ਦੇ ਨੁਮਾਇੰਦਿਆਂ ਨੂੰ ਤੇ ਸਰਕਾਰ ਦੇ ਅਫਸਰਾਂ ਤੇ ਕਰਮਚਾਰੀਆਂ ਨੂੰ ਜਗਾਉਣਾ ਚਾਹੁੰਦਾ। ਤੁਸੀਂ ਅਕਸਰ ਇਹ ਦੇਖਿਆ ਹੋਣਾ ਹੈ, ਜਦੋਂ ਆਪਾਂ ਮੰਡੀ ਗੋਬਿੰਦਗੜ੍ਹ ਤੋਂ ਖੰਨੇ ਨੂੰ ਆਉਂਦੇ ਹਾਂ ਤਾਂ ਨੈਸ਼ਨਲ ਹਾਈਵੇ ਦੇ ਰਾਹੀਂ ਜਦੋਂ ਪਹੁੰਚਦੇ ਹਾਂ ਆਪਾਂ ਪ੍ਰੈਸਟਨ ਮਾਲ ਦੇ ਬਿਲਕੁਲ ਸਾਹਮਣੇ, ਤੇ ਉੱਥੇ ਅਕਸਰ ਪੁਲਿਸ ਦਾ ਹਾਈਟੈਕ ਨਾਕਾ ਵੀ ਲੱਗਿਆ ਹੁੰਦਾ ਖੰਨਾ ਪੁਲਿਸ ਦਾ, ਤਾਂ ਉਸ ਦੇ ਨਜ਼ਦੀਕ ਤੇ ਆਪਣੇ ਖੱਬੇ ਹੱਥ ਤਾਂ ਉੱਥੇ ਤਕਰੀਬਨ ਤਿੰਨ ਏਕੜ ਦੇ ਕਰੀਬ ਜ਼ਮੀਨ ਆ ਜਿਹੜੀ ਸਰਕਾਰ ਦੀ, ਉਹ ਖਾਲੀ ਪਈ ਹੈ, ਜਿਹਦੇ ਵਿੱਚ ਕਾਫੀ ਵੱਡੇ ਵੱਡੇ ਦਰੱਖਤਾਂ ਦੇ ਝੁੰਡ ਨੇ। ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਉਹ ਜ਼ਮੀਨ ਦਾ ਬਾਲੀ ਵਾਰਸ ਕੌਣ ਹੈ, ਕਿਹੜਾ ਵਿਭਾਗ ਹੈ, ਇਹਦੇ ਬਾਰੇ ਵੀ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਵੀ ਉਹ ਜ਼ਮੀਨ ਦਾ ਰਾਖੀ ਕੌਣ ਕਰੂਗਾ। ਹੁਣ ਉਸ ਜ਼ਮੀਨ ਦੀ ਰਾਖੀ ਨਾ ਹੋਣ ਕਰਕੇ ਜਿਹੜੇ ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਕਰ ਰਹੇ ਨੇ ਸ਼ਰਾਰਤੀ ਅਨਸਰ ਨੇ ਜਿਹੜੇ, ਉਹ ਦਿਨ ਦਿਹਾੜੇ ਕੈਮੀਕਲ ਤੇ ਤੇਜ਼ਾਬੀ ਪਾਣੀ ਸੁੱਟ ਕੇ ਉਸ ਜ਼ਮੀਨ ਦੇ ਵਿੱਚ ਖੜੇ ਦਰੱਖਤਾਂ ਦਾ ਦਿਨ ਦਿਹਾੜੇ ਕਤਲ ਕਰ ਰਹੇ ਨੇ। ਜਿਸ ਸੰਬੰਧੀ ਜਿਹੜਾ ਪ੍ਰਸ਼ਾਸਨ ਹੈ ਬਿਲਕੁਲ ਇਹ ਸੁੱਤਾ ਪਿਆ ਹੈ, ਕੋਈ ਦੇਖਦਾ ਨਹੀਂ, ਨਾ ਕੋਈ ਦਿਨ ਨੂੰ ਦੇਖਦਾ ਹੈ ਪ੍ਰਸ਼ਾਸਨ ਦਾ ਅਧਿਕਾਰੀ, ਨਾ ਕੋਈ ਰਾਤ ਨੂੰ ਦੇਖਦਾ ਹੈ। ਉਸ ਕਰਕੇ ਜਿਹੜਾ ਸਰਕਾਰ ਦਾ ਜਿਹੜਾ ਨੁਕਸਾਨ ਹੈ ਉਹ ਵੱਡੇ ਪੱਧਰ ਤੇ ਹੋ ਰਿਹਾ ਹੈ। ਜੇਕਰ ਦੇਖਿਆ ਜਾਵੇ ਤਾਂ ਜਿਹੜਾ ਇਹ ਨੈਸ਼ਨਲ ਹਾਈਵੇ ਹੈ, ਇਹ ਦਿੱਲੀ ਤੋਂ ਚੱਲ ਕੇ ਇਹ ਬਾਘਾ ਬਾਰਡਰ ਤੱਕ ਜਾਂਦਾ ਹੈ। ਇਸ ਨੂੰ ਨੈਸ਼ਨਲ ਹਾਈਵੇ ਚੁਤਾਲੀ ਦਾ ਜਿਹੜਾ ਦਰਜਾ ਦਿੱਤਾ ਗਿਆ ਹੈ। ਇਹਦੇ ਆਲੇ ਦੁਆਲੇ ਸਰਕਾਰ ਦੀ ਦੇਖੋ ਕਿੰਨੀ ਮਹਿੰਗੀ ਪ੍ਰਾਪਰਟੀ ਹੈ। ਜੇਕਰ ਆਪਾਂ ਅੱਜ ਦੇ ਟਾਈਮ ਦੇ ਵਿੱਚ ਦੇਖੀਏ ਤਾਂ ਸਰਕਾਰ ਦੀ ਇਹ ਜ਼ਮੀਨ ਕਰੋੜਾਂ ਦੀ ਜਾਪਦੀ ਹੈ, ਪਰੰਤੂ ਰਾਖੀ ਕੋਈ ਨਹੀਂ ਕਰਦਾ, ਕੋਈ ਨਾ ਵਾਤਾਵਰਨ ਨੂੰ ਬਚਾਉਂਦਾ। ਸੈਮੀਨਾਰ ਬਹੁਤ ਵੱਡੇ ਵੱਡੇ ਲਗਾ ਆਉਂਦੇ ਨੇ, ਪਰੰਤੂ ਜ਼ਮੀਨੀ ਪੱਧਰ ਤੇ ਜਿਹੜੀ ਹੈਗੀ ਆ ਉਹ ਜ਼ੀਰੋ ਆ। ਇਸ ਲਈ ਅਸੀਂ ਇਹ ਸਰਕਾਰ ਨੂੰ ਆਪਣੇ ਮਾਧਿਅਮ ਦੇ ਜ਼ਰੀਏ ਜਗਾਉਣਾ ਚਾਹੁੰਦੇ ਆ ਵੀ ਸਰਕਾਰ ਦਾ ਜੋ ਨੁਕਸਾਨ ਕਰਦੇ ਨੇ ਸ਼ਰਾਰਤੀ ਅਨਸਰ, ਇਹਨਾਂ ਦੇ ਨੱਥ ਪਾਈ ਜਾਵੇ, ਇਹਨਾਂ ਕਾਤਲਾਂ ਦੇ ਖਿਲਾਫ ਜਲਦ ਤੋਂ ਜਲਦ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇ। ਤੇ ਇਸ ਦੇ ਨਾਲ ਹੀ ਅਸੀਂ ਆਮ ਜਨਤਾ ਨੂੰ ਵੀ ਅਪੀਲ ਕਰਦੇ ਹਾਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਤਾਂ ਜੋ ਕਿ ਜਿਹੜੀ ਆਪਣੀ ਆਵਾਜ਼ ਹੈ, ਜਿਹੜਾ ਸਰਕਾਰ ਦਾ ਤੇ ਸਮਾਜ ਦਾ ਨੁਕਸਾਨ ਹੋ ਰਿਹਾ ਹੈ, ਇਸ ਨੂੰ ਸਰਕਾਰ ਦੇ ਨੁਮਾਇੰਦਿਆਂ ਤੱਕ, ਮੁੱਖ ਮੰਤਰੀ ਸਾਹਿਬ ਤੱਕ, ਅਫਸਰਾਂ ਤੱਕ ਪਹੁੰਚਾਇਆ ਜਾਵੇ, ਤਾਂ ਜੋ ਕਿ ਇਸ ਕਾਤਲਾਂ ਦੇ ਖਿਲਾਫ ਜਲਦ ਤੋਂ ਜਲਦ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾ ਸਕੇ। ਧੰਨਵਾਦ ਜੀ।